ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਬਾਈ ਜੀ ਆਪਾਂ ਫੇਰ ਹਾਜ਼ਰ ਹਾਂ। ਸੋ ਅੱਜ ਤੁਹਾਡੇ ਵਾਸਤੇ ਆਪਾਂ showroom ਲੈ ਕੇ ਆਏ ਹਾਂ ਮੋਗਾ ਸ਼ਹਿਰ ਵਿੱਚ, zira road ਹੈ ਜੀ। ਸੋ ਉਸ ਤੋਂ ਪਹਿਲਾਂ ਆਪਾਂ showroom ਨੂੰ ਦੇਖੀਏ। ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ। ਸੋ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਵੀ ਜਰੂਰ ਕਰ ਦਿਓ। ਸੋ ਗੱਲ ਕਰਦੇ ਸੀ ਆਪਾਂ ਇਸ showroom ਦੀ ਤਾਂ 24 ਫੁੱਟ ਫਰੰਟ ਆ ਤੇ 90 ਫੁੱਟ ਜਿਹੜੀ ਹੈ ਬੈਕ ਆ, ਤੁਸੀਂ ਦੇਖ ਸਕਦੇ ਹੋ। ਸੋ ਡਬਲ ਸਟੋਰੀ ਜਿਹੜਾ ਇਹ ਬਣਿਆ ਹੋਇਆ। ਸੋ ਕਿਸੇ ਵੀਰ ਭਰਾ ਨੇ ਬੈਕ ਸਾਈਡ ਦੇ ਉੱਤੋਂ ਦੁਕਾਨ ਲੈਣੀ ਹੋਵੇ ਤਾਂ ਉਹ ਵੀ ਤੁਸੀਂ ਦੱਸ ਸਕਦੇ ਹੋ। ਸੋ ਦੋਨੇ ਪਾਸੇ ਜਿਹੜੀ ਹੈ ਸੜਕ ਲੱਗਦੀ ਹੈ, ਬੈਕ ਸਾਈਡ ਤੇ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਸੋ ਕਿਸੇ ਵੀਰ ਭਰਾ ਨੇ ਸਟੋਰ ਵਾਸਤੇ ਜਗ੍ਹਾ ਲੈਣੀ ਹੁੰਦੀ ਹੈ ਜਾਂ ਦੁਕਾਨ ਲੈਣੀ ਹੁੰਦੀ ਹੈ ਤਾਂ ਉਹ ਵੀ ਤੁਹਾਨੂੰ ਮਿਲ ਸਕਦੀ ਹੈ ਬੈਕ ਸਾਈਡ ਦੇ ਉੱਪਰੋਂ ਵੀ। ਬਾਕੀ ਡਬਲ ਸਟੋਰੀ ਜਿਹੜਾ ਇਹ showroom ਆ ਉਹ ਬਣਿਆ ਹੋਇਆ, 24 ਫੁੱਟ ਫਰੰਟ ਆ। ਤੁਸੀਂ ਚਾਹੋ ਬੈਕ ਸਾਈਡ ਦੇ ਉੱਤੋਂ 60 ਫੁੱਟ ਵੀ ਲੈ ਸਕਦੇ ਹੋ, 50 ਫੁੱਟ ਵੀ ਲੈ ਸਕਦੇ ਹੋ, 40 ਫੁੱਟ ਲੰਮਾ ਵੀ ਲੈ ਸਕਦੇ ਹੋ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਫਸਟ ਫਲੋਰ ਤੋਂ। ਸੋ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ 1.25 ਕਰੋੜ ਰੁਪਈਆ ਡਿਮਾਂਡ ਰੱਖੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। zira road Moga ਸ਼ਹਿਰ ਦੇ ਵਿੱਚ ਇਸ ਵੇਲੇ ਆਪਾਂ ਡਬਲ ਸਟੋਰੀ ਜਿਹੜਾ showroom ਆ ਉਹ ਦੇਖ ਰਹੇ ਹਾਂ। ਸੋ 24 ਫੁੱਟ ਫਰੰਟ ਆ ਤੇ 90 ਫੁੱਟ ਬੈਕ ਆ। ਕਿਸੇ ਵੀਰ ਭਰਾ ਨੇ ਬੈਕ ਸਾਈਡ ਤੋਂ ਦੁਕਾਨ ਲੈਣੀ ਹੋਵੇ ਤਾਂ ਬੈਕ ਸਾਈਡ ਤੋਂ ਵੀ ਜਿਹੜਾ 24 ਫੁੱਟ ਜਿਹੜਾ ਫਰੰਟ ਸਮੇਤ ਦੁਕਾਨ ਜਿਹੜੀ ਆ ਉਹ ਲੈ ਸਕਦਾ। ਬਾਕੀ ਟੋਟਲ ਜਿਹੜੀ ਇਹਦੀ ਡਿਮਾਂਡ ਹੈਗੀ ਆ ਉਹ 1.25 ਕਰੋੜ ਰੁਪਈਆ ਰੱਖੀ ਗਈ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕਾਸਟ ਆਪਾਂ ਕਰਦੇ ਹਾਂ। ਸੋ ਸਾਨੂੰ ਵੀਡੀਓ ਬਣਾ ਕੇ ਭੇਜੋ, ਦੋ ਤਿੰਨ ਫੋਟੋਆਂ ਤੇ ਪੂਰੀ ਡਿਟੇਲ ਇੱਕ ਪੇਜ ਉੱਤੇ ਲਿਖ ਕੇ ਸਾਨੂੰ ਸੈਂਡ ਕਰੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਇਸ ਵੇਲੇ ਜਿਹੜਾ ਆਪਾਂ ਦੇਖ ਰਹੇ ਹਾਂ zira road Moga ਸ਼ਹਿਰ ਦੇ ਵਿੱਚ showroom, ਜਿਹਦਾ ਫਰੰਟ 24 ਫੁੱਟ ਆ ਤੇ ਬੈਕ ਜਿਹੜੀ ਆ ਉਹ 90 ਫੁੱਟ ਆ ਤੇ ਰੇਟ 1.25 ਕਰੋੜ ਰੁਪਈਆ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੋਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਬੈਕ ਸਾਈਡ ਤੋਂ ਵੀ ਦੁਕਾਨ ਲੈਣੀ ਹੋਵੇ ਸਟੋਰ ਵਾਸਤੇ ਤਾਂ ਤੁਸੀਂ ਬੈਕ ਸਾਈਡ ਤੋਂ ਵੀ ਲੈ ਸਕਦੇ ਆ। ਲੰਬਾਈ ਜਿਹੜੀ ਆ ਤੁਸੀਂ 30, 40, 50, 60 ਜਿੰਨੀ ਮਰਜ਼ੀ ਲੈ ਸਕਦੇ ਹੋ, ਲੇਕਿਨ ਫਰੰਟ ਜਿਹੜਾ ਉਹ 24 ਫੁੱਟ ਹੀ ਮਿਲੂਗਾ। ਸੋ ਬਹੁਤ ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਦੀ ਵੀਡੀਓ ਦੇਖਣ ਵਾਸਤੇ baba property ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜਰੂਰ ਕਰ ਦਿਓ। ਆਪਾਂ ਫਿਰ ਮਿਲਦੇ ਹਾਂ ਅਗਲੀ ਵੀਡੀਓ ਇੱਕ ਨਵੇਂ ਘਰ ਦੇ ਨਾਲ, ਇੱਕ ਨਵੇਂ showroom ਦੇ ਨਾਲ। ਬਹੁਤ ਬਹੁਤ ਧੰਨਵਾਦ।